AAPKI AWAJ, समाचार आप तक।
ਖਬਰ ਹੁਸ਼ਿਆਰਪੁਰ ਦੇ ਮੁਹੱਲਾ ਕਾਲੀ ਕਲੰਬੀ ਤੋਂ ਹੈ, ਜਿੱਥੇ ਦੇ ਰਹਿਣ ਵਾਲੇ ਇੱਕ ਸੱਠ ਸਾਲਾਂ ਬਜ਼ੁਰਗ ਤਰਸੇਮ ਲਾਲ ਮਹਿਤਾ ਬੀਤੇ ਕੱਲ ਤੋਂ ਭੇਤ ਭਰੇ ਹਾਲਾਤਾਂ 'ਚ ਘਰੋਂ ਲਾਪਤਾ ਹੋ ਗਏ। ਹਾਲਾਂਕਿ ਪਰਿਵਾਰ ਵੱਲੋਂ ਤਰਸੇਮ ਲਾਲ ਦੀ ਕਾਫੀ ਜ਼ਿਆਦਾ ਭਾਲ ਵੀ ਕੀਤੀ ਗਈ ਹੈ, ਪਰੰਤੂ ਅਜੇ ਤੱਕ ਉਹਨਾਂ ਦਾ ਕੁਝ ਵੀ ਥਹੁ ਪਤਾ ਨਹੀਂ ਲੱਗ ਸਕਿਆ। ਜਿਸ ਤੋਂ ਬਾਅਦ ਅੱਜ ਪਰਿਵਾਰ ਵੱਲੋਂ ਲਾਪਤਾ ਦੀ ਰਿਪੋਰਟ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਤਰਸੇਮ ਲਾਲ ਮਹਿਤਾ ਨੂੰ ਜਲਦ ਤੋਂ ਜਲਦ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
Kali Kambli, Aman hospital back side.
ਠੀਕ ਹੈ ਜੀ। ਸੁਮਿਤ ਜੀ, ਤੁਹਾਡੇ ਫਾਦਰ ਦਾ ਕੀ ਨਾਮ ਹੈ?
Shri Tarsem Lal Mehta.
ਠੀਕ ਹੈ ਜੀ। ਉਹ ਮਿਸਿੰਗ ਨੇ ਕੱਲ੍ਹ ਦੇ, ਕੀ ਪੂਰਾ ਮਾਮਲਾ ਜੀ ਇਹ?
ਅਸਲ 'ਚ ਉਹ ਕੱਲ੍ਹ ਸਵੇਰੇ ਮਾਰਨਿੰਗ ਤੋਂ ਮਿਸਿੰਗ ਨੇ। ਜਿਸ ਤਰ੍ਹਾਂ ਮ- ਜਿੱਦਾਂ ਰੈਗੂਲਰ ਬੇਸ ਤੇ ਉਹ ਸੈਰ ਵਗੈਰਾ ਕਰਨ ਜਾਂਦੇ ਆ, ਤੇ ਅਸੀਂ ਸਾਡੇ ਰੂਮ ਉੱਪਰ ਹੈ ਤੇ ਉਹਨਾਂ ਦਾ ਫਾਦਰ ਦਾ ਰੂਮ ਨੀਚੇ ਹੈ। ਜਦੋਂ ਉਹ ਅਸੀਂ ਨੀਚੇ ਆਏ ਤੇ ਉਹ ਰੈਗੂਲਰ ਜਿੱਦਾਂ ਬੇਸਿਸ ਤੇ ਉਹ ਸੈਰ ਕਰਨ ਜਾਂਦੇ ਕਲੋਨੀ ਵਿੱਚ, ਤੇ ਅਸੀਂ ਇਹੀ ਸੋਚਿਆ ਕਿ ਅੱਜ ਵੀ ਕਲੋਨੀ ਸੈਰ ਕਰਨ ਗਏ ਹੋਣਗੇ। ਪਰ ਜਦੋਂ ਥੋੜ੍ਹਾ ਟਾਈਮ ਲੰਘਿਆ ਅੱਗੇ ਤੋਂ ਅੱਗੇ, ਕਿ ਮੈਨੂੰ ਹੋਇਆ ਕਿ ਯਾਰ ਹਜੇ ਤੱਕ ਆਏ ਨਹੀਂ। ਮੈਂ ਕਲੋਨੀ 'ਚ ਬਾਈਕ ਲੈ ਗਿਆ, ਸਰਚ ਕੀਤਾ ਹਰ ਪਾਸੇ, ਪਰ ਉਹ ਨਹੀਂ ਮਿਲੇ। ਫਿਰ ਉਸੇ ਟਾਈਮ ਮੈਂ ਆਪਣੇ ਫਰੈਂਡ ਸਰਕਲ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਯਾਰ ਮੇਰੇ ਫਾਦਰ ਇੱਦਾਂ ਮਿਸਿੰਗ ਹੈਗੇ ਆ। ਫਿਰ ਕਾਫੀ ਜਗ੍ਹਾ ਅਸੀਂ ਸਰਚ ਕੀਤਾ, ਮਤਲਬ ਜਿੰਨਾ ਵੀ ਸੀਗਾ, ਮੇਰਾ ਬ੍ਰਦਰ ਸੀਗਾ ਹੈਗਾ, ਮਤਲਬ ਜਿੰਨੇ ਹਰ ਇੱਕ ਨੇ ਟਰਾਈ ਕੀਤੀ ਪੂਰਾ ਪੂਰਾ ਲੱਭਣ ਦੀ ਉਹਨਾਂ ਨੂੰ, ਪਰ ਨਹੀਂ ਲੱਭੇ ਉਹ। ਫਿਰ ਹਾਰ ਕੇ ਅਸੀਂ ਕੁਛ ਆਨਲਾਈਨ ਟਰਾਈ ਕੀਤਾ, ਕਿਉਂਕਿ ਪੁਲਿਸ ਵਾਲਿਆਂ ਨੇ ਚੌਵੀ ਘੰਟੇ ਬਾਅਦ ਰਿਪੋਰਟ ਦਰਜ ਕਰਨੀ ਸੀਗੀ, ਤੇ ਜਿਸ ਤਰ੍ਹਾਂ ਹੁਣ ਦਰਜ ਕੀਤੀ ਹੈ, ਤੇ ਤੁਸੀਂ ਪਲੀਜ਼ ਹੈਲਪ ਕਰੋ ਸਾਡੀ ਸਾਰਿਆਂ ਦੀ।
ਤੇ ਹੁਣ ਤੁਸੀਂ ਇਹਦੀ ਕੰਪਲੇਂਟ ਦੇ ਦਿੱਤੀ ਹੋਈ ਹੈ?
ਕੰਪਲੇਂਟ ਹਾਂਜੀ ਦੇ ਦਿੱਤੀ ਹੋਈ ਹੈ।
ਕਿਹੜਾ ਥਾਣਾ?
ਸ- ਥਾਣਾ ਸਿਟੀ ਪੈਂਦਾ ਜੀ ਸਾਨੂੰ।
ਠੀਕ ਹੈ ਜੀ। ਕੋਈ ਕਿਸੇ ਤਰ੍ਹਾਂ ਦੇ ਬਿਮਾਰ ਆ, ਕੋਈ ਮੈਂਟਲੀ ਡਿਪਰੈਸ਼ਨ ਤਾਂ ਨਹੀਂ ਲੱਗੇ?
ਹਾਂਜੀ, ਉਹ ਥੋੜਾ ਜਿਹਾ ਮੈਂਟੀ ਮੈਂਟਲੀ ਅਪਸੈਟ ਹੈ, ਡਿਪਰੈਸ਼ਨ ਸੀਗੇ ਕਾਫੀ ਟਾਈਮ ਤੋਂ, ਕਾਫੀ ਟਾਈਮ ਤੋਂ, ਮਤਲਬ ਦੋ ਤਿੰਨ ਸਾਲ ਤੋਂ ਉਹਨਾਂ ਨੂੰ ਚੱਲਦਾ ਪਿਆ ਸੀਗਾ।
ਥੋੜ੍ਹੇ ਬਹੁਤੇ
ਥੋੜੇ ਬਹੁਤ ਹੈ, ਬਹੁਤ ਜ਼ਿਆਦਾ ਵੀ ਨਹੀਂ ਕਹਿ ਸਕਦੇ, ਥੋੜੇ ਬਹੁਤ ਹੈ।
ਮੈਡੀ ਮੈਡੀਸਨ ਚੱਲ ਰਹੀ ਸੀ।
ਮੈਡੀਸਿਨ ਵੀ ਚੱਲਦੀ ਹੈ।
ਤੇ ਕੱਲ੍ਹ ਕਿੰਨੇ ਵਜੇ ਘਰੋਂ ਸੈਰ ਕਰਨ ਗਏ ਸੀ ਉਹ?
ਕੱਲ ਸਵੇਰੇ ਉਹ, ਮਤਲਬ ਆਪਾਂ ਸੀਸੀਟੀਵੀ ਕੈਮਰਾ 'ਚ ਦੇਖਿਆ, ਸਵੇਰੇ ਉਹ ਸੱਤ ਵਜੇ ਨਾਰਮਲ ਜਿੱਦਾਂ ਨਾਈਟ ਵੇਅਰਸ ਦੇ ਵਿੱਚ ਬਾਹਰ ਘੁੰਮਦੇ ਪਏ ਸੀਗੇ, ਬਟ ਉਸ ਤੋਂ ਬਾਅਦ ਉਹਨਾਂ ਦਾ ਕੁਝ ਨਹੀਂ ਪਤਾ ਲੱਗਾ। ਫਿਰ ਬਾਰਾਂ ਵਜੇ ਤੋਂ ਬਾਅਦ ਉਨ- ਉਹਨਾਂ ਨੂੰ ਦੁਬਾਰਾ ਕੈਪਚਰ ਕੀਤਾ ਗਿਆ ਸੀਸੀਟੀਵੀ ਦੇ ਵਿੱਚ।
ਉਹ ਕਿੱਥੇ ਕੈਪਚਰ ਕੀਤਾ?
ਉਹ ਇੱਕ ਤਾਂ ਅਹ, ਮਤਲਬ ਜਿਹੜਾ ਗ੍ਰੀਨ ਵਾਰ ਗ੍ਰੀਨ ਪਾਰਕ ਹੈ, ਉਸ ਸਾਈਡ ਤੇ ਸੀਗੇ ਉਹ।
ਗਰੀਬ।
ਕਿਸੇ ਨੇ ਸਾਨੂੰ ਦੱਸਿਆ ਕਿ ਤੁਹਾਡੇ ਫਾਦਰ ਉੱਥੇ ਆ, ਤੇ ਅਸੀਂ ਉਹਨਾਂ ਨੂੰ ਦੇਖਿਆ, ਅਸੀਂ ਤੁਹਾਨੂੰ ਵੀ ਦੇਖਿਆ, ਤੁਸੀਂ ਵੀ ਟੈਨਸ਼ਨ ਸੀਗੇ, ਤੇ ਉਹ ਵੀ ਇਦਾਂ ਘੁੰਮਦੇ ਪਏ ਸੀਗੇ।
ਠੀਕ ਹੈ। ਕੋਈ ਘਰ 'ਚ ਤਾਂ ਨਹੀਂ ਕਿਸੇ ਤਰ੍ਹਾਂ ਦਾ ਲੜਾਈ ਝਗੜਾ, ਕੋਈ ਗੱਲਬਾਤ?
ਘਰ 'ਚ ਕੋਈ ਪ੍ਰੋਬਲਮ ਨਹੀਂ ਹੈ ਜੀ ਸਾਡੀ,
ਨੋਰਮਲ ਹੈ ਸਭ?
ਸਭ ਕੁਝ ਸਹੀ ਹੈ ਜੀ।